Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਤਲਿਤ। ਇਸ ਮੌਕੇ PunjabUniversity ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਇੱਕ ਵੱਡਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਦੱਸਦੀ ਕਿ 10 ਤਰੀਕ ਨੂੰ ਵੱਡੇ ਇਕੱਠ ਦੀ ਕਾਲ ਦਿੱਤੀ ਗਈ ਸੀ। ਤਾਂ ਜਿੱਥੇ ਇੱਕ ਪਾਸੇ ਪ੍ਰਦਰਸ਼ਨ ਜਾਰੀ ਆ, ਧਰਨਾ ਜਾਰੀ ਆ, ਉੱਥੇ ਹੀ ਦੂਜੇ ਪਾਸੇ ਦੇਖ ਸਕਦੇ ਹੋ ਕਿ ਇੱਥੇ ਲੰਗਰ ਦਾ ਪ੍ਰਬੰਧ ਆ ਜਿਹੜਾ ਉਹ ਵੀ ਕੀਤਾ ਗਿਆ, ਕਿਉਂਕਿ ਜਿੱਥੇ ਸਟੂਡੈਂਟਸ ਇਸ ਧਰਨੇ ਦੇ ਵਿੱਚ ਸ਼ਾਮਲ ਹੋ ਰਿਹਾ, ਉੱਥੇ ਹੀ ਪੰਜਾਬ ਦੇ ਲੋਕ ਤੇ ਨਾਲ ਹਰਿਆਣੇ ਦੇ ਲੋਕ ਨੇ ਜਿਹੜੇ ਜਾਂ ਹੋਰ ਜਿਹੜੀਆਂ ਸੂਬਿਆਂ ਦੇ ਲੋਕ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਹੜੇ ਇਸ ਪ੍ਰੋਟੈਸਟ ਦਾ ਸਮਰਥਨ ਕਰ ਰਹੇ ਨੇ, ਸਾਥ ਦੇ ਰਹੇ ਨੇ। ਤਾਂ ਦੇਖ ਸਕਦੇ ਹੋ ਕਿ ਪ੍ਰਸ਼ਾਦਾ ਪਾਣੀ ਹੈ ਜਿਹੜਾ ਉਹ ਵੀ ਇੱਥੇ ਤਿਆਰ ਕਰਕੇ ਲਿਆਂਦਾ ਗਿਆ ਵਾ। ਤਾਂ ਨੌਜਵਾਨ ਵੀਰ ਨੇ ਜਿਹੜੇ ਉਹ ਇੱਥੇ ਸੇਵਾ ਵੀ ਨਿਭਾ ਰਹੇ ਆ। ਤਾਂ ਦੇਖ ਸਕਦੇ ਹੋ ਕਿ ਇੱਕ ਵੱਡਾ ਇਕੱਠ, ਸਾਹਮਣੇ ਦੀ ਤਸਵੀਰ ਅਮਨ ਦਿਖਾਓ ਇੱਕ ਵਾਰੀ ਪਹਿਲਾਂ, ਸਾਹਮਣੇ ਸਟੇਜ ਜਿਹੜੀ ਲੱਗੀ ਹੋਈ ਆ, ਵੱਡਾ ਇਕੱਠ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤੇ ਬੈਕ ਸਾਈਡ ਦੇ ਉੱਪਰ ਜੇਕਰ ਐਂਟਰੀ ਗੇਟ ਦੀ ਗੱਲ ਕਰਾਂ ਤਾਂ ਉੱਥੇ ਜਿਹੜਾ ਇਸ ਮੌਕੇ ਪ੍ਰਸ਼ਾਦਾ ਜਿਹੜਾ ਉਹ ਵਰਤਾਇਆ ਜਾ ਰਿਹਾ। ਤੇ ਇੱਥੇ ਵੀਰ ਹੁਣਾਂ ਨਾਲ ਗੱਲ ਕਰਾਂਗੇ। ਵੀਰੇ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਬਈ ਅਸੀਂ ਤਾਂ PunjabUniversity ਦੇ ਸਟੂਡੈਂਟ ਆ ਜੀ।
ਅੱਛਾ, ਸਟੂਡੈਂਟ ਹੀ ਹੋ ਜੀ?
ਹਾਂਜੀ।
ਤੁਹਾਡੇ ਵੱਲੋਂ ਸਾਰੇ ਪ੍ਰਬੰਧ ਕੀਤੇ ਗਏ?
ਨਹੀਂ, ਬਾਈ ਜੀ ਹੋਰ ਆਏ ਨਹੀਂ ਜੀ ਆਪਾਂ।
ਇਹ ਹਰਿਆਣੇ ਤੋਂ ਆਏ ਜੀ, ਭਾਨੋ ਖੇੜੀ ਪਿੰਡ ਹੈ ਜੀ, ਅੰਬਾਲੇ ਦੇ ਕੋਲ, ਜ਼ਿਲ੍ਹਾ ਅੰਬਾਲਾ।
ਅੱਛਾ ਵੀਰੇ। ਹਾਂਜੀ। ਹਰਿਆਣਾ ਬਣਾ ਭਾਈਚਾਰਾ ਕਹਿ ਲਈ ਆਪਾਂ ਹਨਾ, ਵੱਡਾ ਛੋਟਾ ਭਰਾ ਕਿਹਾ ਜਾਂਦਾ। ਤੇ ਆ ਜਿਹੜਾ ਜੀ ਜੀ ਬਿਲਕੁਲ ਬਿਲਕੁਲ।
ਇਹ ਜਥੇਦਾਰ ਜੀ, ਇਹਨਾਂ ਨਾਲ ਗੱਲ ਕਰ।
ਬਾਪੂ ਜੀ, ਕਿੱਥੋਂ ਆਏ ਹੋ, ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਅੰਬਾਲਾ ਜ਼ਿਲ੍ਹਾ, ਪਿੰਡ ਭਾਨੋ ਖੇੜੀ, ਗੁਰਦੁਆਰਾ ਸਾਧ ਸਿੰਘ ਸਾਹਿਬ ਦਾ।
ਹੂੰ ਹੂੰ ਇਹ ਪ੍ਰਸ਼ਾਦਾ ਪਾਣੀ ਜਿਹੜਾ ਤਿਆਰ ਕਰਕੇ ਲਿਆਂਦਾ ਗੁਰੂ ਘਰ ਤੋਂ ਜਾਂ ਕਿੱਥੋਂ ਜੀ?
ਕਿਉਂ ਬੀਬੀਆਂ, ਹਾਂ ਗੁਰੂ ਘਰ ਤੋਂ ਬੀਬੀਆਂ ਤਿਆਰ ਕਰਦੀਆਂ ਨੇ, ਆਪਣਾ ਸੇਵਾ 'ਚ ਆਪਾਂ ਲੈ ਜਾਂਦੇ।
ਅੱਛਾ ਜੀ। ਇਹ ਖਾਸ ਕਾਰਨ ਆ ਕਿ ਤਾਂ ਲੈ ਕੇ ਆਏ ਹੋ ਜਾਂ ਅੱਗੇ ਵੀ ਇਦਾਂ ਲੈ ਕੇ ਜਾਂਦੇ ਹੋ?
ਨਹੀਂ, ਆਪਣਾ ਅੰਦੋਲਨ 'ਚ ਵੀ ਚੱਲਦਾ, ਦਿੱਲੀ ਵੀ
ਅੱਛਾ ਜੀ, ਕਿਸਾਨ ਅੰਦੋਲਨ।
ਜ਼ਿਆਦਾ ਆਪਣਾ ਕਰੋਨਾ ਆਈ ਜਦ ਵੀ ਚੱਲਿਆ ਲੰਗਰ, ਉੱਥੇ ਤਾਂ 24 ਘੰਟੇ ਕੰਮ ਲੰਗਰ ਦਾ ਹੀ ਹੈ ਬਸ।
ਹੂੰ ਹੂੰ ਹਾਂ, ਅੱਜ ਦੀ ਗੱਲ ਕਰਾਂ ਜੀ, ਅੱਜ ਤਾਂ ਸਿੱਖਿਆ ਨਾਲ ਸੰਬੰਧਿਤ ਮਸਲਾ ਵਾ ਨਾ, ਯੂਨੀਵਰਸਿਟੀ ਨਾਲ ਸੰਬੰਧਿਤ ਮਸਲਾ ਵਾ।
ਹਾਂ, ਆਪਣੇ ਪਰਿਵਾਰ ਬੱਚੇ ਨਾ ਆਪਣੇ ਕਿੱਥੇ ਜਾਣਗੇ, ਕਿੱਥੇ ਕਰਨਗੇ ਪੰਜਾਬੀ, ਕਿੱਥੇ ਪੜ੍ਹਨਗੇ ਉਹ ਹੈ?
ਹੂੰ ਹੂੰ ਬਿਲਕੁਲ ਬਿਲਕੁਲ। ਤਾਂ ਇਹ ਦੇਖ ਸਕਦੇ ਹੋ ਜੀ, ਇੱਥੇ ਜਿਹੜਾ ਲਗਾਤਾਰ ਪ੍ਰਸ਼ਾਦਾ ਵਰਤਾਇਆ ਜਾ ਰਿਹਾ। ਤਾਂ ਪਿੱਛੇ ਦੀ ਤਸਵੀਰ ਵੀ ਦਿਖਾਵਾਂਗੇ। ਇਹ ਵੀਰ ਹਰਿਆਣੇ ਤੋਂ ਆਏ ਨੇ। ਪਿੱਛੇ ਜਿਹੜੀ ਇੱਕ ਹੋਰ ਗੱਡੀ ਇੱਥੇ ਪਹੁੰਚੀ ਹੋਈ ਆ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਉਹ ਵੀਰ ਕਿਹੜੀ ਜਗ੍ਹਾ ਤੋਂ ਆਏ ਨੇ। ਤਾਂ ਗੱਡੀ ਦੇ ਉੱਪਰ ਚਮਕੌਰ ਸਾਹਿਬ ਦਾ ਐਡਰੈਸ ਆ ਜਿਹੜਾ ਉਹ ਲਿਖਿਆ ਹੋਇਆ ਵਾ। ਤਾਂ ਤਸਵੀਰਾਂ ਜਿਹੜੀਆਂ ਇਸ ਮੌਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਚੰਡੀਗੜ੍ਹ ਯੂਨੀਵਰਸਿਟੀ ਦੀਆਂ ਤਸਵੀਰਾਂ ਨੇ, ਜਿੱਥੇ ਲਗਾਤਾਰ ਪ੍ਰੋਟੈਸਟ ਜਿਹੜਾ ਜਾਰੀ ਆ। ਤਾਂ ਦੇਖ ਸਕਦੇ ਹੋ ਇੱਥੇ ਵੀ ਵੀਰ ਆ ਜਿਹੜੇ ਉਹ ਲਗਾਤਾਰ ਸੇਵਾ ਜਿਹੜੀ ਨਿਭਾ ਰਹੇ ਆ। ਤਾਂ ਲੱਸੀ ਆ ਜਿਹੜੀ ਉਹ ਇੱਥੇ ਵੀਰ ਉਹਨਾਂ ਦੇ ਵੱਲੋਂ ਵਰਤਾਈ ਜਿਹੜੀ ਜਾ ਰਹੀ ਆ। ਤਾਂ ਬਾਈ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਤਾਂ ਇਹ ਦੇਖ ਸਕਦੇ ਹੋ ਕਿ ਇਸ ਮੌਕੇ ਸੇਵਾ ਜਿਹੜੀ ਵੀਰ ਉਹਨਾਂ ਦੇ ਵੱਲੋਂ ਨਿਭਾਈ ਜਾ ਰਹੀ ਆ। ਤਾਂ ਵੀਰੇ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਘੜੂਆਂ ਪਿੰਡ ਹੈ ਵੀਰ।
ਅੱਛਾ ਜੀ, ਇਹ ਪ੍ਰਸ਼ਾਦਾ ਜਿਹੜਾ ਤਿਆਰ ਕਰਕੇ ਲਿਆਂਦਾ, ਪਿੰਡ ਤੋਂ ਲਿਆਂਦਾ ਵੀਰੇ ਜਾਂ ਕਿਸੇ ਹੋਰ ਜਗ੍ਹਾ ਤੋਂ ਸੇਵਾ ਹੀ ਆ?
ਨਹੀਂ, ਇਹ ਪਿੰਡ ਹੈ ਗੁਰਦੁਆਰਾ ਕਾਲਗੜ੍ਹ ਸਾਹਿਬ, ਪਾਤਸ਼ਾਹੀ ਨੌਵੀਂ, ਪਿੰਡ ਘੜੂਆਂ। ਉੱਥੇ ਤੇ ਕਾਰ ਸੇਵਾ ਵਾਲੇ ਬਾਬਿਆਂ ਨੇ ਭੇਜਿਆ ਇਹ।
ਹਾਂ, ਸਪੈਸ਼ਲ ਵੀਰੇ ਪ੍ਰੋਟੈਸਟ ਦੀ ਮੈਂ ਅੱਜ ਗੱਲ ਕਰਾਂ, ਜਿਸ ਤਰੀਕੇ ਇਕੱਠ ਆ ਨਾ, ਕਿਉਂਕਿ ਲਗਾਤਾਰ ਇਹੀ ਗੱਲ ਸੀਗੀ ਕਿ ਵੱਡਾ ਇਕੱਠ ਹੋਏਗਾ, ਉਸ ਤਰੀਕੇ ਦਾ ਇਕੱਠ ਦੇਖ ਵੀ ਰਿਹਾ ਵਾ।
ਹਾਂਜੀ
ਹਾਲਾਂਕਿ ਕੋਸ਼ਿਸ਼ ਵੀ ਕੀਤੀ ਗਿਆ ਰੋਕਣ ਦੀ, ਪਰ ਉਸ ਦੇ ਬਾਵਜੂਦ ਵੱਡੀ ਗਿਣਤੀ 'ਚ ਜਿਹੜੇ ਸਿੰਘ ਨੇ ਇੱਥੇ ਪਹੁੰਚ ਚੁੱਕੇ ਆ।
ਹਾਂਜੀ ਹਾਂਜੀ ਵੀਰ, ਸਾਰਾ ਬਹੁਤ ਬੜਾ ਇਕੱਠ ਹੈ, ਪੂਰਾ ਪ੍ਰਸ਼ਾਦਾ ਪਾਣੀ ਸਾਰੇ ਛਕ ਰਹੇ ਹੈ, ਸਾਰੇ ਐਨ ਵਧੀਆ, ਸਾਰਾ ਵਧੀਆ ਹੀ ਹੋਊਗਾ ਅੱਗੇ।
ਹਾਂ, ਜੇ ਵੀਰੇ ਲੰਬਾ ਚੱਲਣਾ ਪੈ ਗਿਆ ਇੱਥੇ, ਜਿਵੇਂ ਕਿਸਾਨ ਅੰਦੋਲਨ ਹੋਇਆ ਸੀ, ਤਾਂ ਤਿਆਰ ਹੋ ਉਹਦੇ ਲਈ ਵੀ ਫਿਰ?
ਹਾਂ ਹਾਂ ਵੀਰ, ਸਾਰੇ ਹੀ ਤਿਆਰ ਹੈ।
ਹਾਂ,
ਹਾਂ, ਪੂਰਾ ਇਕੱਠ ਹੈ ਸਾਰਾ ਦੇ ਸਾਰਾ ਲਿਆਂਦਾ ਪਿਆ ਪ੍ਰਸ਼ਾਦਾ ਪਾਣੀ, ਜਿੰਨੀ ਦੇਰ ਮਰਜ਼ੀ ਛਕੀ ਜਾਣ, ਫੁੱਲ ਹੈ ਐਨ ਪੂਰਾ।
ਤਾਂ ਇਹ ਦੇਖ ਸਕਦੇ ਹੋ ਜੀ ਤਸਵੀਰਾਂ ਜਿਹੜੀਆਂ ਇਸ ਮੌਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, PunjabUniversity ਦੀਆਂ ਇਹ ਤਸਵੀਰਾਂ ਨੇ, ਜਿੱਥੇ ਵੱਡਾ ਇਕੱਠ ਹੈ ਜਿਹੜਾ ਉਹ ਨਜ਼ਰ ਆ ਰਿਹਾ। ਵੱਡੀ ਗਿਣਤੀ ਦੇ ਵਿੱਚ ਸਟੂਡੈਂਟਸ ਨੇ ਜਿਹੜੇ ਇੱਥੇ ਜਿੱਥੇ ਪ੍ਰੋਟੈਸਟ ਵਿੱਚ ਸ਼ਾਮਲ ਹੋਏ ਨੇ, ਉੱਥੇ ਆਮ ਲੋਕ ਨੇ ਜੋ ਆਮ ਪਬਲਿਕ ਆ ਉਹ ਵੀ ਇੱਥੇ ਲਗਾਤਾਰ ਪਹੁੰਚ ਰਹੀ ਆ। ਤਾਂ ਪ੍ਰਸ਼ਾਦਾ ਜਿਹੜਾ ਇਸ ਮੌਕੇ ਵਰਤਾਇਆ ਜਾ ਰਿਹਾ, ਲੰਗਰ ਦਾ ਜਿਹੜਾ ਪ੍ਰਬੰਧ ਹੈ ਇੱਥੇ ਇਸ ਮੌਕੇ ਕੀਤਾ ਗਿਆ ਵਾ। ਤਾਂ ਇਹ ਤਸਵੀਰਾਂ ਨੇ, ਵੱਖਰੀਆਂ ਤਸਵੀਰਾਂ ਨੇ ਇਸ ਮੌਕੇ PunjabUniversity ਦੀਆਂ। ਸਹਿਯੋਗੀ ਸਾਥੀ ਅਮਨ ਦੇ ਨਾਲ ਸੁਖ ਦੁਲੇ।